ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਪੰਜਾਬ ਦੇ ਵੱਡੇ ਹਸਪਤਾਲ ਦੀ ਭਰਤੀ ਜਾਰੀ ਹੋਈ ਹੈ। ਵੱਖ-ਵੱਖ ਪੋਸਟਾਂ ਜਾਰੀ ਹੋਈਆਂ, ਜਿਨ੍ਹਾਂ ਦੇ ਲਈ ਬਹੁਤ ਵਧੀਆ ਸੈਲਰੀ ਰਹਿਣ ਵਾਲੀ ਹੈ। ਸਿੱਧੀ ਇੰਟਰਵਿਊ ਦੇ ਥਰੂ ਤੁਹਾਡੀ ਸਿਲੈਕਸ਼ਨ ਰਹੂਗੀ ਜੀ ਇਹਨਾਂ ਪੋਸਟਾਂ ਦੇ ਲਈ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕੀ ਯੋਗਤਾ ਰਹੂਗੀ, ਅਪਲਾਈ ਕਿਵੇਂ ਕਰਨਾ, ਤਨਖਾਹ ਕੀ ਰਹੂਗੀ, ਸਾਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ ਅੱਗੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਨੂੰ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ। ਅੱਜ ਦੀਆਂ ਜੋ ਪੋਸਟਾਂ ਨੇ, ਇਹਨਾਂ ਦੇ ਲਈ ਸਿੱਧੀ ਇੰਟਰਵਿਊ ਰਹੂਗੀ ਤੇ ਇੰਟਰਵਿਊ ਦੀ ਤਰੀਕ ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀ ਕਰਦੇ ਚੱਲਾਂਗੇ। ਨਰਸ ਦੀਆਂ ਪੋਸਟਾਂ ਨੇ, ਸੀ ਗ੍ਰੇਡ ਦੀਆਂ ਪੋਸਟਾਂ, ਐਡਹੌਕ ਬੇਸਿਸ ਪੋਸਟਾਂ ਨੇ ਜੀ। 17/3/2025 ਨੂੰ ਇਹਦੇ ਲਈ ਇੰਟਰਵਿਊ ਰਹਿਣ ਵਾਲੀ ਹੈ। ਦੋ ਪੋਸਟਾਂ ਕੁੱਲ, 53,100 ਸੈਲਰੀ ਰਹਿਣ ਵਾਲੀ ਹੈ ਜੀ। ਯੋਗਤਾ ਦੀ ਗੱਲ ਕਰੀਏ, GNM, BSc nursing, post basic nursing, ਜੇਕਰ ਯੋਗਤਾ ਤੁਹਾਡੇ ਕੋਲ ਇਹਨਾਂ ਦੇ ਵਿੱਚੋਂ ਹੈਗੀ ਹੈ ਕੋਈ ਇੱਕ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਮਾਨਤਾ ਪ੍ਰਾਪਤ ਯੂਨੀਵਰਸਿਟੀ ਤੁਹਾਡੀ ਇਹ ਯੋਗਤਾ ਹੋਣੀ ਚਾਹੀਦੀ ਹੈ। 12 ਸਾਲ ਦਾ ਇਹਨਾਂ ਵੱਲੋਂ ਕਲੀਨਿਕਲ ਐਕਸਪੀਰੀਅੰਸ 100 ਬੈਡਡ ਹਸਪੀਟਲ ਦਾ ਮੰਗਿਆ ਗਿਆ ਜੀ ਇਹਨਾਂ ਵੱਲੋਂ ਤੇ 40 ਸਾਲ ਏਜ ਲਿਮਿਟ ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਮੰਗੀ ਗਈ ਹੈ ਜੀ। ਨੈਕਸਟ ਹੈ ਜੀ, ਅਸਿਸਟੈਂਟ ਦੀ ਪੋਸਟ ਹੈ, ਐਡਹੌਕ ਬੇਸਿਸ ਪੋਸਟ ਹੈ ਵੀ। 17/3/2025 ਨੂੰ ਇਹਦੇ ਲਈ ਇੰਟਰਵਿਊ ਰਹੂਗੀ। ਇੱਕ ਪੋਸਟ ਹੈ ਜੀ, 35,400 ਰੁਪਏ ਸੈਲਰੀ ਰਹੂਗੀ। ਯੋਗਤਾ ਇਹਦੇ ਲਈ ਇਹਨਾਂ ਵੱਲੋਂ ਗ੍ਰੈਜੂਏਸ਼ਨ ਰੱਖੀ ਗਈ ਹੈ ਤੇ ਕੰਪਿਊਟਰ ਕੋਰਸ ਤੁਹਾਡੇ ਕੋਲ ਮਿਨੀਮਮ 3 ਮਹੀਨੇ ਦਾ ਹੋਣਾ ਚਾਹੀਦਾ ਮਾਈਕਰੋਸਾਫਟ ਆਫਿਸ ਦਾ। ਉਹ ਕੈਂਡੀਡੇਟ ਜਿਨ੍ਹਾਂ ਕੋਲੇ ਡਿਪਲੋਮਾ ਜਾਂ ਡਿਗਰੀ ਹੈਗੀ ਹੈ ਜੀ ਕੰਪਿਊਟਰ ਦੇ ਵਿੱਚ, ਉਹਨਾਂ ਨੂੰ ਇਸ ਕੰਪਿਊਟਰ ਕੋਰਸ ਦੀ ਜ਼ਰੂਰਤ ਨਹੀਂ ਜੀ 3 ਮਹੀਨੇ ਦਾ ਜੋ ਇਹਨਾਂ ਵੱਲੋਂ ਮੰਗਿਆ ਗਿਆ। 7 ਸਾਲ ਦਾ ਇਹਨਾਂ ਵੱਲੋਂ ਤਜਰਬਾ ਮੰਗਿਆ ਗਿਆ ਜੀ। 35 ਸਾਲ ਏਜ ਲਿਮਿਟ ਹੈ ਜੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ, ਕੁੱਕ ਦੀ ਪੋਸਟ ਹੈ, ਐਡਹੌਕ ਬੇਸਿਸ ਪੋਸਟ ਹੈ ਤੇ 17/3/2025 ਨੂੰ ਇਹਦੇ ਲਈ ਇੰਟਰਵਿਊ ਰਹੂਗਾ। ਦੋ ਪੋਸਟਾਂ ਕੁੱਲ ਜਾਰੀ ਹੋਈਆਂ ਜੀ, 19,900 ਰੁਪਏ ਸੈਲਰੀ ਰਹਿਣ ਵਾਲੀ ਹੈ ਜੀ। ਯੋਗਤਾ ਇਹਦੇ ਲਈ ਜੀ 10th standard ਮੰਗੀ ਗਈ ਹੈ, plus compulsory certified craft course in food production, bakery or cookery ਤੁਹਾਡੇ ਕੋਲ ਹੋਣਾ ਚਾਹੀਦਾ ਜੀ। 2 ਸਾਲ ਦਾ ਤਜਰਬਾ ਮੰਗਿਆ ਗਿਆ ਜੀ ਤੇ 27 ਸਾਲ ਏਜ ਲਿਮਿਟ ਮੰਗੀ ਗਈ ਹੈ ਜੀ ਇਹਨਾਂ ਵੱਲੋਂ। ਇਹਨਾਂ ਪੋਸਟਾਂ ਦੇ ਲਈ ਏਜ ਰਿਲੈਕਸੇਸ਼ਨ ਰਹਿਣ ਵਾਲਾ ਜੀ ਵੱਖ-ਵੱਖ ਕੈਟਾਗਰੀ ਅਨੁਸਾਰ। ਪੋਸਟਾਂ ਦੀ ਇੰਟਰਵਿਊ ਸਮੇਂ ਤੁਹਾਡੇ ਸਾਰੇ ਦਸਤਾਵੇਜ਼ ਤੁਹਾਡੇ ਨਾਲ ਹੋਣੇ ਚਾਹੀਦੇ ਜੀ ਇਹਨਾਂ ਵੱਲੋਂ ਦਰਸਾਏ ਗਏ, ਤੇ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਹੈ ਜੋ ਤੁਹਾਡਾ ਵੱਖ-ਵੱਖ ਤਰੀਕਾਂ ਅਨੁਸਾਰ ਇਹਨਾਂ ਵੱਲੋਂ ਸ਼ਡਿਊਲ ਦਿੱਤਾ ਗਿਆ, ਉਹ ਤੁਹਾਡੇ ਨਾਲ ਆਪਾਂ ਸਾਂਝਾ ਕਰ ਚੁੱਕੇ ਹਾਂ। ਇਹਨਾਂ ਪੋਸਟਾਂ ਦੀ ਇੰਟਰਵਿਊ ਦਾ ਵੈਨਿਊ ਹੈਗਾ ਜੀ Homi Bhabha Cancer Hospital and Research Centre, plot number 1, Medicity, New Chandigarh, SAS Nagar, Mohali. ਤਾਂ ਰਿਪੋਰਟਿੰਗ ਟਾਈਮ ਹੈ ਜਿਹੜਾ ਤੁਹਾਡਾ 9:30 ਤੋਂ 11:30 ਇਹਨਾਂ ਵੱਲੋਂ ਲਿਖਿਆ ਗਿਆ ਜੀ। Homi Bhabha Cancer and Research Centre, New Chandigarh, ਇਹਨਾਂ ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।